ਬਈ University ਧਰਨੇ ਵਿੱਚ ਇੱਕ ਜਿਪਸੀ ਦੇਖੀ ਆ ਤੇ ਉਹਦੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਾ। ਇੱਧਰ ਪਹਿਲੇ ਨੰਬਰ ਤੇ ਦੇਖੋ ਜੀ, ਮਨਿੰਦਰ ਸਿੰਘ ਬਿੱਟਾ, ਬਿੱਟਾ ਸਾਹਿਬ ਵੀ ਇੱਥੇ ਆ ਗਏ ਆ ਤੇ ਆਪਣੇ ਰਵਨੀਤ ਬਿੱਟੂ, ਇਹ ਆਪਣੇ ਜਿਹੜੇ ਸੈਂਟਰ ਵਿੱਚ ਮੰਤਰੀ ਸਾਹਿਬ ਆ, ਉਹ ਵੀ ਪਹੁੰਚ ਚੁੱਕੇ ਆ। ਇੱਧਰ ਹੈਗਾ ਆ ਸਨੀ ਦਿਓਲ, ਆਪਣੇ ਜਿਹੜੇ ਉਹ ਨਲਕੇ ਨੂਲਕੇ ਜਿਹਾ ਪੱਟਦੇ ਹੁੰਦੇ ਆ ਫਿਲਮਾਂ 'ਚ, ਉਹ ਵੀ ਆ ਦੇਖੋ ਇੱਥੇ ਪਹੁੰਚੇ ਆ। ਤੇ ਆਪਣੇ ਆ ਜਾਖੜ ਸਾਹਿਬ, ਆਪਣੇ ਜਿਹੜੇ ਅਹ, ਪਹਿਲਾਂ ਕਾਂਗਰਸ ਵਿੱਚ ਕਹਿੰਦੇ ਬਹੁਤ ਮਜ਼ਬੂਤ ਲੀਡਰ ਹੁੰਦੇ ਸੀ, ਇਸ ਵੇਲੇ ਕਹਿੰਦੇ ਉਹ ਬੀਜੇਪੀ ਦੇ ਮੌਜੂਦਾ ਲੀਡਰ ਆ। ਤੇ ਬਾਕੀ ਆਪਣੇ ਆ ਭਗਵੰਤ ਮਾਨ ਸਾਹਿਬ, ਇਹਨਾਂ ਨੂੰ ਤਾਂ ਆਪਾਂ ਜਾਣਦੇ ਆ ਸਾਰੇ। ਪਿਛਲੀ ਵਾਰ ਆਪਾਂ ਇਹਨਾਂ ਨੂੰ ਬਾਨਵੇਂ ਸੀਟਾਂ ਦੇ ਕੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬਣਾਇਆ ਸੀ। ਤੇ ਜਿਹੜੇ ਬੰਦੇ ਨੇ ਯਾਰ ਜੈਪਸੀ ਦੇ ਉੱਤੇ ਲਾਇਆ, ਦੇਖੋ ਕੀ ਲ- ਲ- ਲੱਲੇ ਭੱਬੇ ਜਿਹਾ ਕੀਤੇ ਆ, ਨੜਿੰਨਵੇਂ ਇਕਾਨਵੇਂ ਜਿਹਾ ਕਰਕੇ ਬਾਬਾ ਜੀ ਇਸ ਵੇਲੇ ਧਰਨੇ ਦੇ ਵਿੱਚ ਪਹੁੰਚੇ ਆ ਤੇ ਅੱਗੇ ਵੀ ਧਰਨਿਆਂ ਦੇ ਵਿੱਚ ਬਾਬਾ ਜੀ ਆਪਣੀ ਜਿਹੜੀ ਸ਼ਮੂਲੀਅਤ ਕਰਦੇ ਹੁੰਦੇ। ਬਾਬਾ ਜੀ, ਇੱਧਰ ਨੂੰ ਆ ਜਾਓ ਮਾੜਾ ਜਿਹਾ, ਇੱਧਰ ਨੂੰ ਲਾਗੇ ਆਓ, ਲਾਗੇ ਇਹਨਾਂ ਦੇ ਲਾਗੇ ਆਓ ਵੀਰ ਉਹਨਾਂ ਦੇ। ਬਾਬਾ ਜੀ, ਅਹ, ਅਹ, ਤੁਹਾਨੂੰ ਹਰੇਕ ਧਰਨੇ ਵਿੱਚ ਦੇਖਦੇ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਜਾਂਦਿਆਂ ਨੂੰ?
ਮੈਨੂੰ ਹੋ ਗਏ, ਦਿੱਲੀ ਦੋ ਹਜ਼ਾਰ ਵੀਹ ਚ ਗਏ ਸੀ, ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ।
ਅੱਛਾ, ਜਿੱਦਾਂ ਹੁਣ ਭਗਵੰਤ ਮਾਨ ਸਾਹਿਬ ਤੁਹਾਨੂੰ ਦੇਖ ਲੈਣ ਜਾਂ ਜਾਖੜ ਸਾਹਿਬ ਜਾਂ ਅਹ, ਆਪਣੇ ਕੌਣ ਆ, ਸਨੀ ਦਿਓਲ ਸਾਹਿਬ ਜਾਂ ਬਿੱਟੂ ਸਾਹਿਬ, ਇੱਧਰ ਬਿੱਟੂ ਸਾਹਿਬ, ਤੇ ਉਹ ਜਦੋਂ ਵੱਲ ਤੁਹਾਨੂੰ ਦੇਖ ਲੈਣ ਤੇ ਉਹ ਕਹਿਣਗੇ ਵੀ ਬਾਬਾ ਸਾਡੇ ਦੁਆਲੇ ਵੜਿਆ ਹੁੰਦਾ।
ਤੇ ਹੁੰਦਾ ਕਿਉਂ ਨਹੀਂ ਸੱਚ?
ਇਹ ਕਾਰਨ ਕੀ ਹੈ ਬਾਬਾ ਜੀ, ਤੁਹਾਨੂੰ ਇੰਨਾ ਗੁੱਸਾ ਕਾਹਦੇ ਇਹਨਾਂ ਲੋਕਾਂ ਤੇ?
ਕਾਰਨ ਇਹ ਇਹ ਤਲਵਾ ਚੱਟਦਾ ਹੈ ਬਿੱਟਾ। ਮੇਰੇ ਨਾਲ ਟੇਬਲ ਤੇ ਆਓ, ਮੇਰੇ ਨਾਲ ਆਵੇ ਟੇਬਲ ਤੇ, ਜਿਹੜੇ ਟੇਬਲ ਤੇ ਕਹਿੰਦਾ ਮੈਂ ਆਣਾ, ਇਹਦੇ ਇਲਾਕੇ ਚ ਆਣਾ। ਮੈਂ ਕੋਈ ਪ੍ਰਧਾਨ ਕੋਈ ਕੁਛ ਨਹੀਂ, ਮੈਂ ਇਕੱਲਾ ਇਹਦੇ ਕੋਲ ਜਾਊਂਗਾ।
ਨਹੀਂ ਨਹੀਂ ਬਾਬਾ, ਉਦਾਂ ਕਦੇ ਨਿਆਣੇ ਕਹਿੰਦੇ ਨਹੀਂ, ਪਾਪਾ ਇੰਨੇ ਪੰਗੇ ਨਾ ਲਿਆ ਕਰ?
ਕਿਉਂ ਨਾ ਲੈ, ਸੱਚਾਈ ਨਾਲ ਲੈਣਾ।
ਨਹੀਂ ਨਹੀਂ, ਨਿਆਣੇ ਰੋਕਦੇ ਨੇ ਵੀ ਡੈਡੀ ਨਾ ਲਿਆ ਕਰ।
ਕਿਉਂ ਰੋਕਣਗੇ? ਕਿਉਂ ਰੋਕਣਗੇ?
ਬਾਬਾ ਦੇਖ ਲੈ, ਪੰਜੇ ਬੰਦੇ ਯਾਰ ਖਰੇ ਆ ਜਿਨ੍ਹਾਂ ਨਾਲ ਪੰਗਾ ਲਿਆ ਤੂੰ। ਆ ਦੇਖ ਲਓ ਭਰਾਵਾ, ਤੁਹਾਡੀ ਫੋਟੋ ਇੱਥੇ ਲਾਤੀ ਯਾਰ ਬਾਬੇ ਨੇ।
ਲਿਆ ਮੈਂ ਇੱਕ ਵਾਰੀ ਲਿਆ। ਇਹ ਮੈਂ ਹੁਣ ਪਿੱਛੇ ਇਹਨਾਂ ਦਾ ਦੋਵਾਂ ਬਿੱਟੂ ਤੇ ਬਿੱਟੂ ਦਾ ਲਾਇਆ ਸੀ ਮੋਰਚਾ ਬੰਦੀ ਸਿੰਘਾਂ ਦੇ।
ਹਾਂਜੀ। ਅੱਛਾ ਜੀ।
ਉੱਥੇ ਕਹਿੰਦੇ ਇਹ ਬਿੱਟੂ ਬਿੱਟਾ ਬੜਾ ਪੁੱਠਾ ਬੋਲਦਾ। ਬਿੱਟੂ ਆਇਆ ਕਹਿੰਦਾ, ਉਦੋਂ ਇਹ ਮੰਤਰੀ ਨਹੀਂ ਸੀ, ਤੇ ਮੈਂ ਹੈਡਿੰਗ ਬਣਾਇਆ ਸੀ ਜਿਪਸੀ ਦੇ ਬੁਲਾਇਆ ਪੰਜ ਬਾਈ ਪੰਜ ਦਾ ਬੈਨਰ, ਉੱਪਰ ਲਿਖਿਆ ਸੀ, "ਹਮ ਹੈ ਦੇਸ਼ ਕੌਮ ਕੇ ਗੱਦਾਰ, ਹਮੇਂ ਵੀ ਡਾਲੋ ਜੂਤੋਂ ਕੇ ਹਾਰੇ।" ਦੋਵਾਂ ਦੀ ਫੋਟੋਆਂ ਪੂਰੀਆਂ ਦੇ ਕੇ ਵਿੱਚ ਹਾਰ ਪਾਏ ਜੁੱਤੇ।
ਨਹੀਂ ਬਾਬਾ, ਇੰਨਾ ਗੁੱਸਾ ਕਾਹਤੇ? ਮਤਲਬ ਏਦਾਂ ਕੋਈ ਕਾਰਨ ਤਾਂ ਦੱਸ ਦੇ ਮਾੜਾ ਮੋਟਾ, ਦੂਜੇ ਲੋਕਾਂ ਨੂੰ ਵੀ ਸਮਝ ਲੱਗੇ ਵੀ ਕਾਰਨ ਕੀ ਆ ਇਹਨਾਂ ਤੇ ਇੰਨਾ ਗੁੱਸਾ।
ਕਾਰਨ ਇਹਨੇ ਝੂਠੇ ਬੰਬ ਆਪਣੇ ਆਪ ਨੂੰ ਮਾਰ ਕੇ, ਮੈਨੂੰ ਤਰੀਕ ਵੀ ਯਾਦ ਹੈ, ਇਹ ਬਿੱਟੇ ਨੇ ਝੂਠੇ ਬੰਬ ਮਾਰ ਕੇ ਚਾਰ ਮਹੀਨੇ ਆਪਣੀਆਂ ਫੋੜੀਆਂ ਤੇ ਫਿਰਦਾ ਰਿਹਾ, ਜਿੰਦਾ ਸ਼ਹੀਦ ਖਾਂਦਾ। ਮਹਾ ਕੰਜਰ ਬੰਦਾ। ਹੁਣ ਮੈਂ ਕੁਝ ਹੋਰ ਕਹਾਂਗਾ, ਮੈਂ ਮੈਂ ਇਹਦੀ ਪੋਤੜੀਆਂ ਖੋਲਦਾ, ਮੇਰੇ ਨਾਲ ਆਏ ਕਿਹੜੇ ਟੇਬਲ ਤੇ ਆਂਦਾ, ਜਿਸ ਟੇਬਲ ਤੇ ਕਵੇ।
ਨਹੀਂ ਚਲੋ ਬਿੱਟੇ ਬਿੱਟੇ ਦਾ ਤੇ ਬਿੱਟੇ ਦਾ ਤੇ ਚਲੋ ਮੰਨ ਲਓ ਇਹ ਕਸੂ- ਕਸੂਰ ਆ, ਤੇ ਨਾਲ ਆ ਬਿੱਟੂ ਖੜਾ, ਬਿੱਟੂ ਦਾ ਕੀ ਕਸੂਰ ਆ?
ਇਲਾਕਾ ਇਹਦਾ ਇਹ ਪੰਜਾਬ ਦਾ ਖਾ ਕੇ ਪੰਜਾਬ ਬਾਰੇ ਕਿਉਂ ਮਾੜਾ ਬੋਲਦੇ ਆ? ਕਵੇ ਨਾ ਇਹ ਇਹ University ਪੰਜਾਬ ਦਾ ਹੱਕ ਹੈ, ਕਿਉਂ ਨਹੀਂ ਕਹਿੰਦਾ? ਉਹ ਜਾਖੜ ਪੰਜਾਬ ਦਾ ਬਣਿਆ ਹੈ, ਪ੍ਰਧਾਨ ਕਹਿੰਦਾ ਸਾਨੂੰ ਬੋਲਣ ਜੋਗੇ ਛੱਡੇ, ਉਹਨੂੰ ਚ- ਕਿਉਂ ਨਹੀਂ ਬੋਲਦਾ? ਬੋਲਣ ਜੋਗੇ ਨਹੀਂ।
ਤੇ ਉਹ ਨ- ਨਾਲ ਅੱਛਾ, ਤੇ ਆ ਜਿਹੜਾ ਸਨੀ ਦਿਓਲ ਆ ਨਾ-
ਇਹਨੂੰ ਜਿਤਾਇਆ ਗੁਰਦਾਸਪੁਰ, ਮੇਰੇ ਰਿਸ਼ਤੇਦਾਰ ਉੱਤੇ ਪੰਦਰਾਂ ਦਿਨ ਤੱਕ।
ਉਹ ਤਾਂ ਬਾਬਾ ਉੱਥੇ ਪਾਕਿਸਤਾਨ ਚ ਨਲਕੇ ਬੜੇ ਪੱਟਦਾ ਰਿਹਾ ਯਾਰ।
ਉਹ ਇਹ ਬੜਾ ਕੋਈ ਪੱਟੇਗਾ। ਇਹ- ਇਹਨੇ ਕਾਤੀਆਂ ਪਿਕਚਰ ਬਣਾਈ ਸੀ, ਉਹਦੇ ਚ ਅ- ਉਹਦਾ ਅਮਰੀਸ਼ ਪੁਰੀ ਦਾ ਕੁੱਤਾ ਨਹੀਂ ਬਣਿਆ, ਪਰ ਮੋਦੀ ਦਾ ਆਪਣੇ ਦਾਦੇ ਦੀ ਪੱਗ ਰੱਖ ਕੇ ਉਹਦਾ ਕੁੱਤਾ ਬਣ ਗਿਆ।
ਹਾਂ। ਬਾਬਾ, ਤੈਨੂੰ ਸਨੀ ਦਿਓਲ ਤੋਂ ਡਰ ਨਹੀਂ ਲੱਗਦਾ? ਲੱਗਦਾ ਤੂੰ ਗਦਰ ਫਿਲਮ ਨਹੀਂ ਦੇਖੀ, ਗਦਰ ਫਿਲਮ ਨਹੀਂ ਲੱਗਦਾ ਦੇਖੀ।
ਮੈਨੂੰ ਕਿਸੇ ਕੋਲ ਨਹੀਂ ਡਰਨਾ, ਕਿਸੇ ਉਹ ਉਹਨੇ ਵੇਖਿਆ ਮੇਰਾ ਹੱਥ ਵੇਖ ਕਿੱਡਾ ਵਾ, ਉਹਦਾ ਝੂਠਾ ਹੈ।
ਉਹ ਆਹ ਦੇਖ, ਆਹ ਬਾਬਾ ਕਹਿੰਦਾ ਪੰਜ ਕਿਲੋ ਦਾ ਹੀ ਆ।
ਇਹ ਬਾਬਾ ਜੀ ਬ- ਪਰ ਆ ਜਿਹੜੇ ਆਪਣੇ ਇੱਧਰ ਪੀਲੀ ਪੱਗ ਵਾਲੇ ਆਪਣੇ ਮੁੱਖ ਮੰਤਰੀ ਸਾਹਿਬ punjab ਦੇ ਮੌਜੂਦਾ,
ਇਹ ਝੂਠਾ ਇਹਨਾਂ ਨੇ ਮੋਦੀ ਦਾ ਝੂਠਾ ਖਾ ਲਿਆ ਤਾਂ ਹੀ ਝੂਠਾ ਲਾਰੇਬਾਜ਼ ਬਣ ਗਏ।
ਇਹਨਾਂ ਨੇ
ਲਿਖਿਆ ਝੂਠੇ ਲਾਰੇਬਾਜ਼, ਹੋਰ ਚੱਲਦਾ ਨਹੀਂ ਲਿਖਦਾ।
ਆਹ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਦੇਖ ਲਓ, ਆ ਬਾਬਾ ਜੀ ਦੇਖ ਲਓ।
ਸੱਚ
ਮੈਂ ਮੈਂ ਕੁਝ ਨਹੀਂ ਕਿਹਾ, ਮੈਂ ਤਾਂ ਸਿਰਫ ਵੀਡੀਓ ਬਣਾਈ ਆ, ਕਹਿਣ ਵਾਲੇ ਆ।
ਨਹੀਂ, ਸੱਚਾਈ ਹੈ। ਇਹ ਝੂਠਾ ਕਹਿ ਕੇ ਝੂਠੇ ਲਾਰੇਬਾਜ਼ ਬਣ ਗਿਆ ਕਿ ਨਹੀਂ? ਮੋਦੀ ਦਾ ਝੂਠ ਖਾਧਾ ਇਹਨੇ। ਕੇਜਰੀਵਾਲ ਨੇ, ਕੇਜਰੀ ਕੇਜਰੀਵਾਲ ਨੇ ਖਵਾਇਆ।
ਉਹ ਯਾਰ ਕਹਿੰਦਾ ਮੈਂ ਕਿਸੇ ਦਾ ਜੂਠਾ ਨਹੀਂ ਛਕਦਾ।
ਮੈਂ ਕਹਿੰਦਾ ਇਹ ਝੂ- ਉਹ ਕੋਈ ਗੱਲ ਨਹੀਂ,
ਬਾਬਾ ਅਗਲੇ ਨੇ ਮੁੜ ਕੇ ਮੁੱਖ ਮੰਤਰੀ ਨੇ ਆਪਣੇ ਕੀ ਪਤਾ ਹੁੰਦਾ ਭਗਵੰਤ ਮਾਨ ਸਾਹਿਬ ਗਾਂਹ ਜਾ ਕੇ ਅੰਮ੍ਰਿਤ ਛਕ ਲੈਣ ਯਾਰ, ਆਪਾਂ ਇਦਾਂ ਦਾ ਨਾ ਕਿ ਜੂਠਾ ਖਾਦਾ।
ਨਾ ਨਾ, ਅੰਮ੍ਰਿਤ ਛਕਣ ਜੋ ਮਰਜ਼ੀ ਕਰਨਾ, ਇਹ ਨਹੀਂ ਕੁਝ ਕਰ ਸਕਦੇ। ਇਹ ਸਿਰਫ ਦਿੱਲੀ ਦੇ ਤਲਵੇ ਚੱਟਣ ਵਾਲੇ ਆ, ਇਹਨਾਂ ਦੇ ਮੂੰਹ ਤੇ ਕਹਿ ਰਿਹਾ। ਮੈਂ ਨਾ ਕੋਈ ਡਰਦਾ ਕਿ ਮੈਨੂੰ ਅੰਦਰ ਕਰਾਣਗੇ, ਸਗੋਂ ਮੈਨੂੰ ਹੋਰ ਸ਼ਾਂਤੀ ਮਿਲੂਗੀ। ਵਧੀਆ ਰਾਹੇ, ਵਧੀਆ ਖਾਣ ਪੀਣ ਮਿਲਦਾ। ਚਾਰ ਵਜੇ ਗੁੜ ਦੇ ਉਹ ਮਿਲਦੇ, ਇੱਕ ਭੁੰਨੇ ਹੋਏ ਛੋਲੇ, ਵਧੀਆ ਗੁੜ ਮਿਲਦਾ ਤਾਜ਼ਾ। ਤੇ ਇਹੋ ਜਿਹੀ ਕਿਹੜੀ ਗੱਲ।
ਉਹ ਭਰਾਵਾ ਮੈਂ ਚੱਲਾਂ, ਮੈਂ ਨਹੀਂ ਕੁਛ ਕਿਹਾ, ਬਾਬੇ ਨੇ ਕਿਹਾ ਜੋ ਕਿਹਾ, ਮੈਂ ਨਹੀਂ ਭਰਾਵਾ ਮੈਨੂੰ ਜਾਣ।